ਉਹ ਪੂਰਨ ਬ੍ਰਹਮ।
ਹਾਂ, ਫਿਰ ਹੁਣ ਪਾਰ ਬ੍ਰਹਮ ਫਿਰ ਵੀ ਨਹੀਂ ਹੈ।
ਤਾਂ ਮੈਂ ਕਿਹਾ ਸੀ ਉੱਥੇ ਬਈ ਜੇ ਬ੍ਰਹਮ ਹੀ ਸਭ ਕੁਝ ਹੈ, ਉਹਦੇ ਨਾਲ ਪੂਰਨ ਲਫ਼ਜ਼ ਕਿਉਂ ਲੱਗਿਆ?
ਹਾਂ, ਕਿਉਂ ਲੱਗਿਆ?
ਪੂਰਨ ਲਫ਼ਜ਼ ਕਿਉਂ ਲੱਗਿਆ? ਪੂਰਨ ਬ੍ਰਹਮ, ਬ੍ਰਹਮ ਨਾਲ ਪੂਰਨ ਬ੍ਰਹਮ ਨਹੀਂ ਲੱਗ ਸਕਦਾ। ਇੱਥੋਂ ਚੁੱਪ ਕੀਤਾ ਸੀ ਉਹ।
ਸਿਰ ਦੁਖਣ ਲੱਗ ਗਿਆ।
ਨਾ ਨਾ ਕਾਸ਼ੀ ਵਾਲਾ
ਕਾਸ਼ੀ ਵਾਲਾ ਬਾਹਮਣ
ਅੱਛਾ, ਦੂਜਾ ਮੈਂ
ਉਹ
ਅੱਛਾ ਅੱਛਾ, ਮੈਂ ਨਹੀਂ।
ਜੋਤੀ।
ਜਵੱਦੀ
ਹਾਂ, ਇੱਕ ਤੁਸੀਂ ਸੁਣਾਈ ਸੀ।
ਜਵੱਦੀ ਉਹ ਇੱਥੋਂ ਚੁੱਪ ਕੀਤਾ ਤੁਸੀਂ। ਉਹ ਕਹਿੰਦਾ ਬ੍ਰਹਮਲੀਨ ਹੋ ਜਾਤਾ ਹੈ। ਗੱਲ ਤਾਂ ਉਹਨੇ ਠੀਕ ਕਹੀ ਸੀ, ਬ੍ਰਹਮਲੀਨ ਹੋ ਜਾਤਾ ਹੈ। ਉਹਨਾਂ ਦਾ ਮਨ ਚਿੱਤ ਨਹੀਂ ਇੱਕ ਸੀ।
ਹੂੰ, ਬ੍ਰਹਮਾ ਨੇ ਬ੍ਰਹਮ ਚ ਲੀਨ ਹੋਣਾ
ਉਹ ਕਹਿ ਗਿਆ ਸਮਝ
ਬ੍ਰਹਮ ਨੂੰ ਸਮਝੇ, ਪਾਰ ਬ੍ਰਹਮ ਨੂੰ ਬ੍ਰਹਮ ਸਮਝਦੇ
ਹੈ। ਹਾਂ
ਕਹਿ ਗਿਆ
ਨੇ।
ਹਾਂ, ਬ੍ਰਹਮ ਪੂਰਨ ਬ੍ਰਹਮ ਪਾਰ ਬ੍ਰਹਮ ਦਾ ਨਹੀਂ ਉਹ ਪਤਾ ਉੱਥੇ।
ਬ੍ਰਹਮ ਨੂੰ ਪਾਰ ਬ੍ਰਹਮ ਸਮਝਦੇ ਨੇ।
ਬ੍ਰਹਮਾ ਬ੍ਰਹਮ ਨੂੰ ਇੱਕੋ ਸਮਝਦੇ ਨੇ। ਮੈਂ ਕਿਹਾ ਜਿਹੜਾ ਬ੍ਰਹਮ ਲੀਨ ਹੋ ਗਏ, ਜਿਹੜੇ ਬ੍ਰਹਮਾ ਨੂੰ ਆਦਮੀ ਨੂੰ ਬ੍ਰਹਮਾ ਬੜਾ ਗਜਾਸ ਹੋ ਪਾਇਆ, ਉਹ ਫਿਰ ਜਿਹਨੇ ਪੈਦਾ ਕੀਤਾ ਬ੍ਰਹਮਾ ਨੂੰ ਉਹ ਕੌਣ ਹੈ?
ਉਹ ਕੀ ਹੈ?
ਉਹ ਦੱਸੋ ਕੌਣ ਹੈ? ਤੁਸੀਂ ਕਹਿੰਦੇ ਬ੍ਰਹਮਾ ਨੇ ਸ੍ਰਿਸ਼ਟੀ ਪੈਦਾ ਕੀਤੀ, ਜਿਹਨੇ ਬ੍ਰਹਮਾ ਪੈਦਾ ਕੀਤਾ ਉਹ ਕੌਣ ਹੈ?
ਬ੍ਰਹਮਾ ਵੱਡਾ ਕੇ ਜਾਸ ਪਾਇਆ।
ਬ੍ਰਹਮਾ ਵੱਡਾ ਕਜਾਸ ਹੋ ਪਾਇਆ।
ਹੂੰ
ਇੱਕ ਤਾਂ ਇੱਥੇ ਕਿਹਾ, ਇਹ ਕਿਹਾ, ਇੱਕ ਮੈਂ ਕਿਹਾ ਵੀ ਜੇ ਬ੍ਰਹਮ ਬ੍ਰਹਮਾ ਹੀ ਸਭ ਕੁਝ ਹੈ ਜਾਂ ਬ੍ਰਹਮ ਹੀ ਸਭ ਕੁਝ ਹੈ, ਬ੍ਰਹਮਾ ਬ੍ਰਹਮਾ ਨੂੰ ਇੱਕੋ ਸਮਝਦੇ ਨਾ ਹੋ, ਤਾਂ ਇਹਦੇ ਨਾਲ ਪੂਰਨ ਬ੍ਰਹਮ ਕਿਉਂ ਲੱਗਿਆ?
ਹੂੰ
ਇਹਦਾ ਮਤਲਬ ਬ੍ਰਹਮ ਅਧੂਰਾ ਹੈ, ਅਧੂਰਾ ਜੀਵ ਹੈ। ਮੈਂ ਸਾਬਤ ਕਰਨਾ ਦਾ ਬ੍ਰਹਮ ਜੀਵ ਹੈ, ਉਹ ਕਹਿੰਦਾ ਬ੍ਰਹਮ ਜੀਵ ਹੈ।
ਹੂੰ
ਪਬਲਿਕ ਸਟੇਜ ਦਾ ਰੋਕ ਦੇਣਾ।
ਹੂੰ
ਠੀਕ ਹੈ ਨੀ?
ਹੂੰ।
ਮੈਂ ਜੀਵ ਬ੍ਰਹਮ ਹੈ, ਆਪਣੇ ਆਪ ਵਿੱਚ ਬ੍ਰਹਮ ਜੀਵ ਹੈ, ਹੈ ਵੀ ਜੀਵ, ਬ੍ਰਹਮ ਅੱਧਾ ਹੀ ਹੈ, ਜੀਵੇ ਹੈ, ਹੋਰ ਕੀ। ਇੱਥੋਂ ਜਦ ਮੈਂ ਕਿਹਾ ਪੂਰਨ ਬ੍ਰਹਮ ਇਹਦੇ ਨਾਲ ਕਿਉਂ ਲੱਗਿਆ, ਇੱਥੋਂ ਮਾਰ ਸੁਣਿਆ ਉਹਨੇ ਕਿਹਾ ਓਹੋ ਇਹ ਤਾਂ ਸਾਰਾ ਹੀ ਸਾਡਾ ਸਾਡਾ ਤਾਂ ਪੱਲੇ ਹੀ ਕੱਖ ਨਾ ਰਿਹਾ, ਪੱਲੇ ਹੀ ਕੱਖ ਨਾ ਰਿਹਾ ਉਹਨਾਂ ਦੇ। ਜਿੱਦਣ ਤੁਸੀਂ ਬ੍ਰਹਮਾ ਦੇ ਧਾਰੀ ਨੂੰ ਹੀ ਸਭ ਕੁਝ ਮੰਨ ਲਿਆ, ਨਿਰਾਕਾਰ ਉਦਣੇ ਤੁਹਾਡੇ ਗਾਇਬ ਹੋ ਗਿਆ ਸੀ ਦ੍ਰਿਸ਼ਟੀ ਚੋਂ।
ਨੈਚੁਰਲੀ
ਗੁਰੂ Nanak ਨੇ ਆਹੀ ਗੱਲ ਦੱਸੀ ਹੈ ਨਵੀਂ, ਜਿਹੜੀ ਆ ਸਾਡੇ ਵਿਦਵਾਨਾਂ ਨੂੰ ਪਤਾ ਨਹੀਂ। ਫਿਰ ਦੇਖਦਾ ਵਿਦਵਾਨਾਂ ਦੀ ਤਾਂ ਹੋ ਗਈ ਸੁਆਹ। ਉਹ ਫਿਰ ਸਾਰੇ ਉਮੜ ਪਏ ਮੇਰੇ ਬੰਨੀ ਨੂੰ, ਉਹ ਜਿਹੜੇ ਬਾਹਰਲੇ ਤੇ ਉਹ ਕਹਿੰਦੇ ਇਹਦੇ ਕੋਲ ਬਹੁਤ ਕੁਛ ਹੈ, ਲੈ ਲਓ। ਹੁਣ ਐਡੀ ਛੇਤੀ ਕੀ ਲੈ ਲਵੇ, ਉਹ ਸਾਈ ਨੇ ਕਰਾਈ ਜਾਂਦੇ ਸੀ। ਮੈਂ ਇਹਨੂੰ ਕਿਹਾ ਤੂੰ ਹੀ ਕਰੀ ਜਾ, ਦੱਸ ਮੇਰੇ ਤੇ ਨਹੀਂ ਹੁੰਦੇ ਹੈਗੇ। ਉਹ ਆਟੋਗ੍ਰਾਫ ਜੇ ਯੂਨੀਵਰਸਿਟੀ ਵਾਲੇ
ਆਪੇ ਕਰ ਆਪੇ ਕਰ ਲੋ।
ਹਾਂ,
ਵੀ ਆਟੋਗ੍ਰਾਫ ਤੇ ਦੱਸ ਤੈਨੂੰ ਕੀ ਮਿਲ ਜੂਗਾ ਬਈ।
ਹੈਂ।
ਹਾਂਜੀ
ਓਕੇ,
ਹੋ ਗਿਆ ਵੀ ਟਾਈਮ।
ਆ ਟਾਈਮ ਟਾਈਮ ਤਾਂ ਹੋ ਗਿਆ।
ਹੋ ਗਿਆ ਜੀ,
ਕੱਲ ਨੂੰ ਸਹੀ।
ਕੱਲ੍ਹ ਨੂੰ ਕਰ ਲਾਂਗੇ।
ਚਲੋ ਕੱਲ੍ਹ ਨੂੰ ਕਰਾਂਗੇ।
ਇਹਦਾ ਨਹੀਂ ਹੋਇਆ।
ਮੇਰਾ ਤਾਂ ਗਰੀਬ।